ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਾਜੀਪੁਰ ਪਿੰਡ ਕਬੱਡੀ ਦੇ ਵਿੱਚ ਅੱਜ ਤੋਂ ਨਹੀਂ, ਬਹੁਤ ਲੰਬੇ ਸਮੇਂ ਤੋਂ ਜਿਹੜਾ ਇਹ ਪ੍ਰਸਿੱਧ ਹੈ। ਔਰ ਇੱਕ ਸਨਮਾਨ ਜਿਹੜਾ ਹੈ, ਜਿਵੇਂ ਕਹਿੰਦੇ ਹੁੰਦੇ ਆ ਵੀ ਡਾਲਰਾਂ ਵਾਂਗੂ ਨਹੀਂ ਨਾਮ ਸਾਡਾ ਚੱਲਦਾ ਹੈ। ਇਹ ਡਾਲਰਾਂ ਵਾਲਾ ਜਿਹੜਾ ਹਾਰ ਹੈ ਨਾ, ਇਹ ਗੁਰਵੀਰ ਸਿੰਘ ਗੋਪੀ ਦੇ ਪਾਇਆ ਗਿਆ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ, ਫਰੰਦੀਪੁਰੀਆ ਗੋਪੀ। ਗੋਪੀ, ਤੂੰ ਭਾਗਾਂ ਵਾਲਾ ਹੈ ਵੀ ਨਾਲ ਕਬੱਡੀ ਦਾ ਕਿੰਗ ਖੜਾ ਹੈ, ਗਾਜੀਪੁਰੀਆ ਜਤਿੰਦਰ ਸਿੰਘ ਲੱਖਾ ਹੈ, ਔਰ ਤੈਨੂੰ ਇਹ ਐਡਾ ਵੱਡਾ ਮਾਣ ਸਨਮਾਨ ਜਿਹੜਾ ਹੈ, ਉਹ ਸਾਰੇ ਭਰਾ 51,000 ਰੁਪਈਆ ਵੀ ਜਿਹੜਾ ਮੇਰੇ ਵੀਰੋ ਮਾਣ ਸਨਮਾਨ ਦੇ ਵਿੱਚ ਦਿੱਤਾ ਜਾ ਰਿਹਾ ਹੈ। ਰਾਜ ਕੁਮਾਰ ਜੀ ਸਾਡੇ ਬਹੁਤ ਸਤਿਕਾਰਤ ਵੀਰ ਨੇ, ਸੱਤਾ ਰਮਦਾਸ ਵਾਲਾ ਤੇ ਕਹਿੰਦੇ ਗਾਜੀਪੁਰੀਆ ਲੱਖਾ, ਇਹਨਾਂ ਦੀ ਯਾਰੀ ਸੱਚੇ ਪਾਤਸ਼ਾਹ ਜਿੰਨਾ ਸਮਾਂ ਇਹ ਜ਼ਿੰਦਗੀ ਜਿਉਣ, ਮੈਂ ਇਹੋ ਅਰਦਾਸ ਕਰਦਾ ਹਾਂ ਇਸ ਗਰਾਊਂਡ ਦੇ ਵਿੱਚ ਖੜ ਕੇ, ਇਹ ਯਾਰੀ ਇਸੇ ਤਰ੍ਹਾਂ ਹੋਰ ਗੂੜ੍ਹੀ ਹੋਵੇ, ਗੁਰੂ ਮਹਾਰਾਜ ਮਿਹਰ ਕਰਨ। ਆ ਵੀ ਗੋਪੀ, ਇੱਕ ਤੇਰਾ ਗੇੜਾ ਲਵਾਈਏ। ਸਰਦੂਲ ਸਿੰਘ ਮੱਲ੍ਹੀ ਦੇ ਪੁੱਤਰ ਦਾ ਅੱਜ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਅਮਰੀਕਾ ਦੇ ਕਹਿੰਦੇ ਡਾਲਰਾਂ ਦੇ ਨਾਲ ਕੀਤਾ ਗਿਆ ਹੈ। ਇਹ ਗੱਲ ਡਾਲਰਾਂ ਦੀ ਨਹੀਂ ਹੁੰਦੀ, ਗੱਲ ਪਿਆਰ ਸਤਿਕਾਰ ਦੀ ਹੁੰਦੀ ਹੈ। ਗੱਲ ਮੇਰੇ ਵੀਰੋ ਕਿਸੇ ਨੂੰ ਸਤਿਕਾਰ ਦੇਣ ਦੀ ਹੁੰਦੀ ਹੈ, ਗੱਲ ਕਿਸੇ ਨੂੰ ਇੱਜ਼ਤ ਦੇਣ ਦੀ ਹੁੰਦੀ ਹੈ। ਔਰ ਸਾਹਮਣੇ ਇਸ ਵੇਲੇ ਵੇਖ ਰਿਹਾ ਵੀ ਦੁਨੀਆ ਦੇ ਕਹਿੰਦੇ ਚੋਟੀ ਦੇ ਮੱਲਾਂ ਦੇ ਵਿੱਚ ਨਾਮ ਹੈ। ਔਰ ਅੱਜ ਗੋਪੀ ਫਰੰਦੀਪੁਰੀਏ ਦਾ ਗਾਜੀਪੁਰ ਦੇ ਵਿੱਚ ਮਾਣ ਸਨਮਾਨ ਹੋਇਆ ਹੈ। ਗੋਪੀ, ਇਹੋ ਵੱਡੀ ਗੱਲ ਆ ਵੀ ਤੇਰਾ ਸਨਮਾਨ ਜਿਹੜਾ ਅੱਜ ਗਾਜੀਪੁਰ ਦੇ ਵਿੱਚ ਹੋਇਆ ਹੈ ਔਰ ਅੱਜ ਗਾਜੀਪੁਰ ਦੀ ਧਰਤੀ ਨੂੰ ਭਾਗ ਲੱਗੇ ਹੈ। ਦਸ਼ਮੇਸ਼ ਸਪੋਰਟਸ ਕਲੱਬ ਗਾਜੀਪੁਰ ਵੱਲੋਂ, NRI ਵੀਰਾਂ ਵੱਲੋਂ, ਭਾਜੀ ਰਾਜ ਕੁਮਾਰ ਹੋਣੀਂ ਔਰ ਭਾਜੀ ਰਕੇਸ਼ ਕੁਮਾਰ ਕੇਸ਼ੀ ਜੀ ਹੋਣਾਂ ਦਾ, ਭਾਜੀ ਸੰਜੀਵ ਕੁਮਾਰ ਜੀ ਹੋਣਾਂ ਦਾ, ਗਾਜੀਪੁਰ ਦੇ ਲੱਖੇ ਹੋਣਾਂ ਦਾ, ਜਿੰਨੇ ਵੀ ਇਹਨਾਂ ਦੇ ਫਰੈਂਡ ਸਰਕਲ ਦੇ ਵਿੱਚ ਭਰਾ ਨੇ, ਉਹਨਾਂ ਸਾਰਿਆਂ ਦਾ ਬਹੁਤ ਵੱਡਾ ਉਪਰਾਲਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੱਥੋਂ ਦੀ ਵੀ ਇਹ ਮੱਲ ਜਾਣਗੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਮੇਰੇ ਵੀਰੋ, ਇਹ ਮਾਣ ਸਤਿਕਾਰ ਕੇ ਯਾਰੋ ਵੱਖਰੀ ਬਣਾਉਣੀ ਪਹਿਚਾਣ ਜੱਗ ਤੇ, ਨਹੀਂ ਇੰਨੀ ਸੌਖੀ ਖੇਡ ਮਿੱਤਰੋ। ਪੁੱਤ ਬਗਾਨਿਆਂ ਦੇ ਵਿਹੜੇ ਵਿੱਚ ਵੜੀ ਹੁੰਦੀ ਪਾਉਣੀ ਔਖੀ ਰੇਡ ਮਿੱਤਰੋ, ਪਾਉਣੀ ਔਖੀ ਰੇਡ ਮਿੱਤਰੋ। ਆਹ ਗੋਪੀ ਦੇ ਜੱਫੇ ਤਕੜੇ ਐ ਔਰ ਗੋਪੀ ਦੀ ਖੇਡ ਵਧੀਆ ਹੈ, ਤਾਂਹੀਓ ਤੇ ਅੱਜ ਸਾਰਿਆਂ ਨੇ ਮਾਣ ਸਤਿਕਾਰ ਬਖਸ਼ਿਆ ਹੈ। ਜਤਿੰਦਰ ਸਿੰਘ ਜੀ ਲੱਖਾ ਹੈ, ਸਤਨਾਮ ਸਿੰਘ ਸੱਤਾ ਰਮਦਾਸ ਵਾਲਾ ਹੈ ਔਰ ਰਾਜੂ ਗੋਤਰਾ ਜੀ ਹੋਣੀਂ ਹੈ, ਸਾਰੀਆਂ ਸਤਿਕਾਰਤ ਸ਼ਖਸੀਅਤਾਂ, ਭਾਜੀ ਰਾਜ ਕੁਮਾਰ ਜੀ ਹੋਣੀਂ ਹੈ ਔਰ ਭਾਜੀ ਕੇਸ਼ੀ ਜੀ ਹੋਣੀਂ ਹੈ, ਸਾਰਿਆਂ ਦਾ ਬਹੁਤ ਸਤਿਕਾਰ ਹੈ। ਦਸ਼ਮੇਸ਼ ਸਪੋਰਟਸ ਕਲੱਬ ਨਾਲ ਹੈ। ਫਰੰਦੀਪੁਰੀਏ ਗੋਪੀ ਨੂੰ ਅੱਜ ਡਾਲਰਾਂ ਵਾਲੇ ਹਾਰ ਦੇ ਨਾਲ ਗਾਜੀਪੁਰ ਦੇ ਵਿੱਚ ਜਿਹੜਾ ਮਾਨ ਸਨਮਾਨ ਮਿਲਿਆ ਹੈ। ਅੱਜ ਸਾਡੇ ਉਸਤਾਦ ਜੀ ਦਾ ਵੀ ਮਾਨ ਸਨਮਾਨ ਜਿਹੜਾ ਗੋਲਡ ਮੈਡਲ ਦੇ ਨਾਲ ਕੀਤਾ ਜਾਵੇਗਾ। ਗੋਪੀ, ਤੂੰ ਭਾਗਾਂ ਵਾਲਾ ਹੈ। ਔਰ ਗੋਪੀ ਲੱਖਾ ਜੀ, ਤੁਸੀਂ ਆਪ ਹੀ ਅਕਸਰ ਹੀ ਵੀਡੀਓ ਵੇਖਦੇ ਹੋਗੇ, ਕਿਉਂਕਿ ਇਹਦਾ ਬੱਚਾ ਬਹੁਤ ਬਿਮਾਰ ਹੈ, ਪਰ ਇਹ ਨੌਜਵਾਨ ਫੇਰ ਵੀ ਇਹਨਾਂ ਟੂਰਨਾਮੈਂਟਾਂ ਤੇ ਪੁੱਜ ਕੇ ਇਹਨਾਂ ਟੂਰਨਾਮੈਂਟਾਂ ਦੀ ਰੌਣਕ ਨੂੰ ਵਧਾਉਂਦਾ ਹੈ। ਨਹੀਂ ਤੇ ਘਰੇ ਬੱਚਾ ਇੰਨਾ ਬਿਮਾਰ ਹੋਵੇ ਤੇ ਮੇਰੇ ਵੀਰੋ, ਜਿਵੇਂ ਕਹਿੰਦੇ ਹੁੰਦੇ ਵੀ ਬੰਦੇ ਦਾ ਨਾ ਘਰੋਂ ਨਿਕਲਣ ਨੂੰ ਜੀ ਨਹੀਂ ਕਰਦਾ। ਆਓ ਉਸਤਾਦ ਜੀ ਵੀ ਆ ਗਏ ਆ, ਪ੍ਰੋਫੈਸਰ ਮੱਖਣ ਸਿੰਘ ਜੀ, ਇਹਨਾਂ ਦੇ ਲਈ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ, ਜ਼ੋਰਦਾਰ ਤਾੜੀਆਂ। ਗਾਜੀਪੁਰ ਦੇ ਵਿੱਚ ਜਦੋਂ ਮੱਖਣ ਸਿੰਘ ਜੀ ਕਹਿੰਦੇ ਆ ਨਾ ਪ੍ਰੋਫੈਸਰ ਸਾਹਿਬ ਕਿ ਲੱਲੇ ਨਾਲ ਲੱਖਾ ਤੇ ਸੱਸੇ ਨਾਲ ਸਰੂਰ ਹੈ ਤੇ ਘੱਗੇ ਨਾਲ। ਹਾਂਜੀ, ਇੱਕ ਫੋਟੋ ਜਿਹੜੀ ਹੈ ਲੱਖਾ ਜੀ, ਇਧਰਲੇ ਪਾਸੇ ਹੋ ਜਾਈਏ। ਬਹੁਤ ਸਤਿਕਾਰ ਗੋਪੀ, ਬਹੁਤ ਬਹੁਤ ਮੁਬਾਰਕਬਾਦ ਹੈ ਤੇਰੇ ਲਈ ਨੌਜਵਾਨ ਹੈ। ਬਾਬਾ ਬਿਧੀ ਚੰਦ ਜੀ ਦੀ ਕਿਰਪਾ ਔਰ ਬਾਪੂ ਦਿਆਲ ਸਿੰਘ ਦੀ ਕਿਰਪਾ ਦੇ ਨਾਲ। ਇਧਰਲੇ ਪਾਸੇ ਨੂੰ ਕਰ ਲਈਏ ਜੀ, ਦੁਨੀਆ ਨੂੰ ਦਿਖਾ ਦਈਏ। ਜਿਹੜੇ ਕਹਿੰਦੇ ਹੈਗੇ ਕੈਮਰਾਮੈਨ ਹੈਗੇ ਸਰ, ਸੌਰੀ ਸੌਰੀ, ਬਹੁਤ ਬਹੁਤ ਧੰਨਵਾਦ, ਬਹੁਤ ਸਤਿਕਾਰ, ਬਹੁਤ ਬਹੁਤ। ਇਹ ਮੂਮੈਂਟ ਹੁੰਦੀ ਹੈ ਨਾ ਜਿਹੜੀ, ਇਹ ਯਾਦਗਾਰੀ ਪਲ ਹੈ ਜਿਹੜੇ, ਇਹ ਸਾਰੀ ਉਮਰ ਯਾਦ ਰੱਖਣ ਵਾਲੇ ਪਲ ਨੇ। ਔਰ ਇਹ ਮਾਣ ਸਤਿਕਾਰ ਗੋਪੀ ਅੱਜ ਤੈਨੂੰ ਗਾਜੀਪੁਰ ਦੇ ਵਿੱਚ ਮਿਲਿਆ ਹੈ। ਆਪਾਂ ਤੇ ਛੋਟੇ ਛੋਟੇ ਹੁੰਦੇ ਸਾਨੂੰ ਤਾਂ ਐਂ ਹੀ ਪਤਾ, ਜਦੋਂ ਪਤਾ ਲੱਗਿਆ ਨਾ ਵੀ ਗਾਜੀਪੁਰ ਇੱਥੇ ਹੈ, ਮੈਨੂੰ ਬੜੀ ਖੁਸ਼ੀ ਹੋਣੀ ਵੀ ਮੈਨੂੰ ਗਾਜੀਪੁਰ ਦਾ ਪਤਾ ਹੈ, ਮੈਨੂੰ ਲੱਖੇ ਦੇ ਪਿੰਡ ਦਾ ਪਤਾ ਹੈ ਵੀ ਉਹ ਕਿੱਥੇ ਹੈ। ਔਰ ਪਿਛਲੇ ਸਾਲ ਵੀ ਇਸ ਨਗਰ ਦੇ ਦਰਸ਼ਨ ਹੋਏ ਔਰ ਜਦੋਂ ਅੱਜ ਆਏ ਆ, ਗੱਡੀ ਖੜਾਈ ਤੇ ਲੱਖੇ ਭਾਜੀ ਦੇ ਦਰਸ਼ਨ ਹੋਏ। ਮੈਂ ਕਿਹਾ ਭਾਜੀ, ਬਹੁਤ ਰੂਹ ਖੁਸ਼ ਹੋ ਗਈ, ਅੱਜ ਤੁਸੀਂ ਆ ਗਏ ਹੋ, ਪੰਜਾਬ ਦੀ ਧਰਤੀ ਹੈ, ਸਤਿਕਾਰ ਹੈ। ਇੱਕ ਵਾਰੀ ਫੇਰ ਤਾੜੀਆਂ ਮਾਰ ਦਈਏ ਮੇਰੇ ਪੰਜਾਬੀ ਵੀਰੋ, ਔਰ ਇੱਕ ਜੈਕਾਰਾ ਲਾਵਾਂਗੇ ਕਬੱਡੀ ਦੀ ਚੜ੍ਹਦੀ ਕਲਾ ਦੇ ਲਈ ਤੇ ਗੋਪੀ ਵੀਰ ਦੇ ਪੁੱਤਰ ਦੀ ਚੜ੍ਹਦੀ ਕਲਾ ਲਈ। ਇੱਕ ਦਿਲ ਦੇ ਵਿੱਚ ਅਰਦਾਸ ਵੀ ਕਰਨੀ ਆ ਸਾਰਿਆਂ ਨੇ ਵੀ ਸਾਡਾ ਜੱਪ ਜਿਹੜਾ ਜਲਦੀ ਠੀਕ ਹੋਵੇ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਬਹੁਤ ਵਧੀਆ ਮੈਚ ਜਿਹੜਾ ਹੈ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣਾ ਹੈ। ਸੋ ਮੈਂ ਸਤਿਕਾਰ ਕਰਦਾ ਇੱਕ ਵਾਰ ਫੇਰ ਤੋਂ ਸਮੁੱਚੀ ਦਸ਼ਮੇਸ਼ ਸਪੋਰਟਸ ਕਲੱਬ ਦਾ, ਜਿਨ੍ਹਾਂ ਨੇ ਅੱਜ ਦਾ ਉਪਰਾਲਾ ਵੱਡਾ ਕੀਤਾ।